ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ tvdespunjab। ਮੈਂ ਹਾਂ ਸੰਦੀਪ ਸਿੰਘ ਖਰੜ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੱਟੀ ਸਾਹਿਬ। ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਆ ਜਿਹੜਾ ramrahim ਹੈ ਡੇਰਾ ਸਿਰਸਾ ਮੁਖੀ, ਇਹ ਪਿੱਛੇ ਹਟ ਗਿਆ ਅਦਾਲਤ ਚੋਂ। ਇੱਕ ਪਟੀਸ਼ਨ ਪਾਈ ਹੋਈ ਸੀ ਬਾਬਾ ramrahim ਨੇ ਬਈ ਸੁਣਵਾਈ ਜਿਹੜੀ ਆ ਉਹ ਪੂਰੇ ਯੋਗ ਤੱਥਾਂ ਦੇ ਆਧਾਰ ਤੇ ਕੀਤੀ ਜਾਵੇ ਜਦੋਂ ਮੈਨੂੰ ਸਜ਼ਾ ਸੁਣਾਈ ਜਾਵੇ, ਤੇ ਉਹ ਪਟੀਸ਼ਨ ਵਾਪਸ ਲੈ ਲਈ ਹੈ। ਦੂਜੀ ਅਹਿਮ ਖਬਰ ਇਹ ਹੈ ਵੀ ਕੀ ਪੰਜ ਮੈਂਬਰੀ ਕਮੇਟੀ ਜਿਨ੍ਹਾਂ ਨੇ ਪੂਰੀ ਤੇਜ਼ੀ ਦੇ ਨਾਲ ਹੁਣ ਡੈਲੀਗੇਟਸ ਦੀ ਚੋਣ ਸ਼ੁਰੂ ਕਰ ਦਿੱਤੀ ਹੈ, ਕੀ ਇਹਨਾਂ ਨੂੰ ਕੋਈ ਭਾਜਪਾ ਦਾ ਇਸ਼ਾਰਾ ਵੀ ਮਿਲਿਆ? ਮੈਂ ਗੱਲ ਕਰ ਰਿਹਾ ਸਰੂਪ ਚੰਦ ਸਿੰਗਲਾ ਹੋਣਾ ਦੀ, ਇਹ ਵੀ ਤੁਹਾਡੇ ਤੋਂ ਜਾਣਦੇ ਆ। ਤੀਜਾ ਅਹਿਮ ਮਾਮਲਾ ਇਹ ਆ ਵੀ ਤਰਨਤਾਰਨ ਦੇ ਵਿੱਚ ਜਦੋਂ ਹਰਮੀਤ ਸਿੰਘ ਸੰਧੂ ਨੂੰ ਆਮ ਆਦਮੀ ਪਾਰਟੀ ਨੇ ਆਪਣੇ ਆਪ 'ਚ ਰਲਾ ਲਿਆ, ਰਲੇਵਾਂ ਹੋ ਗਿਆ, ਪਾਰਟੀ ਜੁਆਇਨ ਕਰਕੇ, ਇੱਕ ਵਿਰੋਧ ਦੀ ਸੁਰ ਤਰਨਤਾਰਨ 'ਚ ਵੇਖਣ ਨੂੰ ਮਿਲ ਰਹੀ ਹੈ। ਕਸ਼ਮੀਰ ਸਿੰਘ ਸੋਹਲ ਹੋਣਾ ਦੇ ਜਿਹੜੇ ਭਾਣਜੇ ਆ ਉਹ ਵਿਰੋਧ ਜਤਾ ਰਹੇ ਆ ਵੀ ਹੱਕ ਤੇ ਮੇਰਾ ਬਣਦਾ ਟਿਕਟ ਤੇ, ਹਾਲੇ ਉੱਦਾਂ ਟਿਕਟ ਅਨਾਉਂਸ ਨਹੀਂ ਹੋਈ। ਚੌਥੀ ਬੜੀ ਅਹਿਮ ਗੱਲ ਹੈ ਵੀ ਕੀ ਕਾਂਗਰਸ ਕਿਸੇ ਸੈਲੀਬ੍ਰਿਟੀ ਉਮੀਦਵਾਰ ਦੀ ਭਾਲ 'ਚ ਲੱਗੀ ਹੋਈ ਹੈ? ਹਾਲਾਂਕਿ ਇੱਥੋਂ ਧਰਮਵੀਰ ਅਗਨੀਹੋਤਰੀ ਮਰਹੂਮ ਜਿਹੜੇ ਆ ਦੋ ਵਾਰੀ ਚੋਣ ਜਿੱਤੇ ਆ, ਕੀ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਮੌਕਾ ਨਹੀਂ ਦਿੱਤਾ ਜਾਊਗਾ ਭੱਟੀ ਸਾਹਿਬ? ਪਰ ਸਭ ਤੋਂ ਪਹਿਲਾਂ ramrahim 2017 ਦੇ ਵਿੱਚ ਜਦੋਂ ਸਜ਼ਾ ਹੁੰਦੀ ਆ, ਲਾਲਾ ਲਾਲਾ ਹੋ ਜਾਂਦੀ ਪੰਚਕੂਲਾ ਦੇ ਵਿੱਚ, ਪੱਤਰਕਾਰਾਂ ਦੀਆਂ ਗੱਡੀਆਂ ਸੜ ਜਾਂਦੀਆਂ, ਬਹੁਤ ਨੁਕਸਾਨ ਹੁੰਦਾ, ਤੇ ਹੁਣ ਇਹ ਇੱਕ ਪਟੀਸ਼ਨ ਮਾਨਯੋਗ Punjab and Haryana high court ਤੋਂ ਵਾਪਸ ਲਈ ਗਈ। ਭੱਟੀ ਸਾਹਿਬ, ਇਹ ਮਾਜਰਾ ਕੀ ਹੈ?
ਜਿੱਥੋਂ ਤੱਕ ਮਾਜ਼ਰਾ ਜਿਹੜਾ ਵਾ ਉਹ ramrahim ਦਾ, ਜਿਹਨੂੰ ਆਮ ਤੌਰ ਤੇ ਸੌਦਾ ਸਾਧ ਵੀ ਕਿਹਾ ਜਾਂਦਾ, ਉਹਨੂੰ ਸਜ਼ਾ ਹੋਈ ਹੈ ਇੱਕ ਸਾਧਵੀ ਕੇਸ ਦੇ ਵਿੱਚ ਹੋਈ ਹੈ, ਇੱਕ ਛੱਤਰਪਰੀ ਜਿਹੜਾ ਪੱਤਰਕਾਰ ਉਸ ਕੇਸ 'ਚ ਹੋਈ ਹੈ। ਇਹਨਾਂ ਕੇਸਾਂ ਨੂੰ ਲੈ ਕੇ ਬਕਾਇਦਾ ਤੌਰ ਤੇ ਤੁਹਾਨੂੰ ਪਤਾ ਹੋਇਆ ਵੀ ਸ਼ਾਇਦ ਇਹਦੇ ਜਿਹੜੇ ਅਨਿਲ ਦੇ ਵਿੱਚ ਉਸ ਟਾਈਮ ਹੋਮ ਮਿਨਿਸਟਰ ਹੁੰਦੇ ਸੀਗੇ ਹਰਿਆਣੇ ਦੇ, ਸੌਦਾ ਸਾਧ ਦੇ ਪੈਰਾਂ ਦੇ ਵਿੱਚ 15 ਅਗਸਤ 2017 ਨੂੰ ਇੱਕ ਚੈੱਕ ਰੱਖ ਕੇ ਮੱਥਾ ਟੇਕਦੇ 51 ਲੱਖ ਦਾ, ਬਾਬਾ ਜੀ ਤੁਹਾਨੂੰ ਵਧਾਈ ਹੋਵੇ ਤੁਹਾਡੇ ਜਨਮ ਦਿਨ ਦੀ, ਅਖੌਤੀ ਜਨਮ ਦਿਨ ਸੀ। ਲੇਕਿਨ 25 ਅਗਸਤ 2017 ਨੂੰ ਇਹਨਾਂ ਨੂੰ ਜਦੋਂ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਜਿਹੜਾ ਦੂਜਿਆਂ ਦੇ ਦੁੱਖ ਦਰਦ ਦੂਰ ਕਰਨ ਵਾਲਾ ਬੰਦਾ ਸੀ, ਮੈਂ ਤੇ ਅਰਦਾਸ ਕਰਤੀ, ਮੈਂ ਕਹਿਤਾ ਕੱਲ ਨੂੰ ਤੁਹਾਡਾ ਸਵਰਗ ਦਾ ਵਾਸਾ ਹੋਊਗਾ, ਆਪਣੇ ਨੂੰ ਮੈਸੇਂਜਰ ਆਫ ਗੋਡ ਕਹਾਉਂਦਾ ਸੀਗਾ। ਉਹ ਜਗਦੀਪ ਸਿੰਘ ਜਿਹੜਾ ਜੱਜ ਸੀ ਉਹਦੇ ਸਾਹਮਣੇ ਕਿਸ ਤਰ੍ਹਾਂ ਗਿੜਗੜਾ ਰਿਹਾ ਸੀ, ਸਭ ਨੇ ਅੱਖੀਂ ਵੇਖਿਆ ਸੀ ਕਿ ਵੀ ਮੈਨੂੰ ਮੇਰੀ ਸਜ਼ਾ ਘੱਟ ਕਰ। ਉਸ ਟਾਈਮ ਤੇ ਜਿਹੜੀ ਗੁੰਡਾਗਰਦੀ ਇਹਦੇ ਬਕਾਇਦਾ ਤੌਰ ਤੇ ਚੇਲਿਆਂ ਨੇ, ਇਹਦੇ ਪ੍ਰੇਮੀਆਂ ਨੇ ਕੀਤੀ ਸੀ, ਉਹ ਵੀ ਕਿਸੇ ਭੁੱਲੀ ਨਹੀਂ।
ਸਾਡੀ ਆਪਣੀ ਗੱਡੀ ਸੜੀ ਸੀ ਭੱਟੀ ਸਾਹਿਬ, ਉਹ 'ਚ ਕਵਰੇਜ ਕਰਨ ਗਏ।
ਬਿਲਕੁਲ ਬਿਲਕੁਲ। ਪੱਤਰਕਾਰ ਜਿਹੜੇ ਸਾਡੇ ਹੈਗੇ ਸੀ ramrahim, ਪੱਤਰਕਾਰ ਜਿਹੜੇ ਹੈਗੇ ਸੀ ਰਾਮ ਛਤਰਪਤੀ, ਉਹਦੇ 'ਚ ਸਜ਼ਾ ਇਹਨਾਂ ਨੂੰ ਹੋਈ ਹੈ। ਹੁਣ ਬਕਾਇਦਾ ਤੌਰ ਤੇ ਸਾਧਵੀ ਕੇਸ 'ਚ ਇਹਨੇ ਆਪਣੀ ਸਜ਼ਾ ਵਾਸਤੇ ਜਿਹੜੀ ਸੀ ਪਟੀਸ਼ਨ ਪਾਈ ਸੀਗੀ ਹਾਈ ਕੋਰਟ ਦੇ ਵਿੱਚ। 2 ਸਾਲ ਉਹ ਪਟੀਸ਼ਨ ਚੱਲਦੀ ਰਹੀ ਤੇ ਉਹਦੇ ਤੇ ਸੁਣਵਾਈ ਨਹੀਂ ਹੋਈ, ਤੇ ਜਦੋਂ ਸੁਣਵਾਈ ਹੋਣ ਲੱਗੀ ਤੇ ਇਹਨੇ ਆਪਣੀ ਪਟੀਸ਼ਨ ਵਾਪਸ ਲੈ ਲਈ। ਕੋਰਟ ਕਹਿੰਦੀ ਨਹੀਂ, ਕੋਰਟ ਨੇ ਉਹ ਪਟੀਸ਼ਨ ਖਾਰਜ ਕੀਤੀ ਤੇ ਨਾਲ ਕਹਿ ਦਿੱਤਾ ਵੀ ਤੁਸੀਂ ਦੁਬਾਰਾ ਪਟੀਸ਼ਨ ਤੇ ਪਾ ਸਕਦੇ ਹੋ, ਤੁਹਾਨੂੰ ਇਹ ਅਧਿਕਾਰ ਦਿੱਤਾ ਜਾਂਦਾ ਸਪੈਸ਼ਲ ਵੀ ਤੁਸੀਂ ਪਟੀਸ਼ਨ ਦੁਬਾਰਾ ਪਾ ਸਕਦੇ ਹੋ। ਗੱਲ ਜੀ ਘਰ ਦੀ ਗੱਡੀ ਤੇ ਗੰਡਾ ਉਹ ਗੜ, ਜਦੋਂ ਸਰਕਾਰਾਂ ਆਪਣੇ ਨਾਲ ਤੇ ਬਾਕੀ ਫਿਕਰ ਕਾਹਦਾ ਆਪਾਂ ਨੂੰ ਕਿਸੇ ਗੱਲ ਦਾ। ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਵੋਟਾਂ ਦੀ ਖਾਤਰ ਅੱਜ ਬਕਾਇਦਾ ਤੌਰ ਤੇ ਪੂਰੀ ਪੁਸ਼ਤ ਪਨਾਹੀ ਇਸ ਬਲਾਤਕਾਰੀ ਸਾਧ ਦੀ ਕਰ ਰਹੀ।
ਤੁਸੀਂ ਵੇਖੋ ਨਾ ਭੱਟੀ ਸਾਹਿਬ, ਇਹ ਪਰੋਲ ਤੇ ਕਿੱਦਾਂ ਬਾਹਰ ਆ ਜਾਂਦਾ। ਆਮ ਬੰਦਾ ਤੇ ਲੱਲੜੀਆਂ ਕੱਢਦਾ ਮਰ ਜਾਂਦਾ ਜੇ ਕਿਸੇ ਨੇ ਪਰੋਲ ਲੈਣੀ ਹੋਵੇ ਤੇ।
ਇਹ ਵੀ ਕੇਸ ਕੀਤਾ ਸੀ ਸ਼੍ਰੋਮਣੀ ਕਮੇਟੀ ਨੇ। ਸ਼੍ਰੋਮਣੀ ਕਮੇਟੀ ਦੇ ਇੱਕ ਮੈਂਬਰ ਹੈਗੇ ਨੇ ਐਡਵੋਕੇਟ ਭਗਵੰਤ ਸਿੰਘ ਸਿਆਲਕਾ, ਉਹਨਾਂ ਨੇ ਇੱਕ ਕੇਸ ਪਾਇਆ ਸੀ ਵੀ ਇਹਨੂੰ ਪੈਰੋਲ ਇੰਨੀ ਜਲਦੀ ਕਿਉਂ, ਇਹ ਸਾਡੀਆਂ ਸਿੱਖਾਂ ਦੀਆਂ ਭਾਵਨਾ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ, ਸਾਡਾ ਦੋਸ਼ੀ ਹੈ। ਤੇ ਹਾਈ ਕੋਰਟ ਨੇ ਉੱਥੋਂ ਦੀ ਸਰਕਾਰ ਨੂੰ ਜਦੋਂ ਨੋਟਿਸ ਜਾਰੀ ਕੀਤਾ ਸੀ, ਸਰਕਾਰ ਦੇ ਸਰਕਾਰੀ ਵਕੀਲ ਭੋਜ ਸਿੰਘ ਜੀ ਪ੍ਰੋਟੋਕੋਲ ਦੇ ਮੁਤਾਬਕ ਅਸੀਂ ਇਹਨੂੰ ਪੈਰੋਲ ਦਿੰਦੇ ਹਾਂ। ਉਹਨਾਂ ਨੇ ਕਿਹਾ ਸੀ ਤੁਹਾਨੂੰ ਇਹ ਦੱਸੋ ਵੀ ਹੋਰ ਤੁਸੀਂ ਹੁਣ ਤੱਕ ਕਿੰਨੇ ਬੰਦੇ ਨੂੰ ਪੈਰੋਲ ਦਿੱਤੀ ਹੈ। ਉਹਨਾਂ ਨੇ 85 ਬੰਦਿਆਂ ਦੀ ਲਿਸਟ ਦਿੱਤੀ ਸੀ, ਜਿਨ੍ਹਾਂ ਦੇ ਵਿੱਚ 70 ਨੂੰ ਪੈਰੋਲ ਦਿੱਤੀ ਗਈ ਸੀ। ਜਦ ਹਾਈ ਕੋਰਟ ਨੇ ਕਹਿਤਾ ਫਿਰ ਠੀਕ ਆ, ਜੇ ਕਿਸੇ ਹੋਰ ਨੂੰ ਪੈਰੋਲ ਦਿੱਤੀ ਹੈ ਤੇ ਫਿਰ ਇੱਥੇ ਆਬਜੈਕਸ਼ਨ ਨਹੀਂ ਕੀਤਾ ਜਾ ਸਕਦਾ, ਤੇ ਉਹ ਜਿਹੜੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਅਪੀਲ ਪਾਈ ਸੀ ਉਹ ਖਾਰਜ ਹੋ ਗਈ ਸੀ। ਗੱਲ ਤੁਹਾਡੀ ਠੀਕ ਆ, ਅੱਜ ਵੀ ਤੁਸੀਂ ਘੱਟੋ ਘੱਟ 60% ਲੋਕ ਉਹ ਜੇਲ੍ਹਾਂ 'ਚ ਬੈਠੇ ਜਿਨ੍ਹਾਂ ਦਾ ਕੋਈ ਵਾਰਸ ਨਹੀਂ ਹੈਗਾ। 14 ਦਿਨਾਂ ਬਾਅਦ ਤਰੀਕ ਪੈਂਦੀ ਆ, ਨਾਇਬ ਕੋਲ ਜਾਂਦਾ ਜੀ, ਆਹ ਲਓ ਜੀ ਤਰੀਕ ਪਾ ਦਿਓ, ਜੱਜ ਤਰੀਕ ਪਾ ਦਿੰਦਾ, ਉੱਥੇ ਕੰਮ ਚੱਲੀ ਜਾਂਦਾ ਉਹਨਾਂ ਦਾ। ਜੇ ਉਹਨਾਂ ਕੋਈ ਛੋਟਾ ਮੋਟਾ ਜੁਰਮ ਕੀਤਾ, ਉਹਨੀ ਜੁਰਮ ਸਜ਼ਾ ਟੋਟਲ ਨਹੀਂ ਹੈਗੀ ਜਿਹਦੇ ਤੋਂ 4-4 ਗੁਣਾ ਵੱਧ ਕੱਟ ਚੁੱਕੇ ਨੇ। ਸਾਡੀਆਂ ਅਦਾਲਤਾਂ ਦਾ ਤੇ ਸਾਡੀਆਂ ਜੇਲ੍ਹਾਂ ਦੀ ਇਹ ਹਾਲਤ ਹੈ। ਸਗੋਂ ਚਾਹੀਦਾ ਇਹ ਹੈ ਵੀ ਜੇਲਰ ਆਪ ਜਾਵੇ ਲਿਖਵੇ ਵੀ ਇਹ ਬੰਦੇ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਇਹਨੇ ਇੰਨੀ ਸਜ਼ਾ ਹੋਈ ਸੀ ਨਹੀਂ ਕੱਟੀ, ਇਹਨੂੰ ਰਿਹਾ ਕੀਤਾ ਜਾਵੇ।
ਤੁਹਾਨੂੰ ਪਤਾ ਹੋਏਗਾ ਸੰਦੀਪ ਜੀ, ਪੰਜਾਬ ਦੇ ਵਿੱਚ ਚੋਰੀ ਦੇ ਵਹੀਕਲ ਫੜੇ ਜਾਂਦੇ ਨੇ, ਫੜ ਕੇ ਤੇ ਵੱਡੀਆਂ ਵੱਡੀਆਂ ਫੋਟੋ ਛਪਾਈਆਂ ਜਾਂਦੀਆਂ, ਅਖਬਾਰਾਂ ਵਾਲੇ ਵੀ ਕਲਰ ਰੰਗ ਦਾ ਤਸਵੀਰਾਂ ਛਾਪ ਕੇ ਬੜੀਆਂ ਸੋਹਲੇ ਗਾਉਂਦੇ ਪੁਲਿਸ ਦੇ ਕੀਤਾ ਕੰਮ, ਲੇਕਿਨ ਉਹ ਕਿਸੇ ਕੰਮ ਨਹੀਂ ਹੁੰਦੇ। ਉਹ ਜਿਹੜੇ ਬੰਦੇ ਫੜੇ ਜਾਂਦੇ ਨੇ ਉਹ ਸਿਰਫ ਗਲਦੇ ਨੇ, ਬਾਹਰ ਪਏ ਧੁੱਪਾਂ ਤੇ ਮੀਂਹਾਂ 'ਚ ਗਲਦੇ ਨੇ। ਜਦੋਂ SSP ਲੱਗਾ ਸੀ ਕੁੰਵਰ ਵਿਜੇ ਪ੍ਰਤਾਪ ਅੰਮ੍ਰਿਤਸਰ, ਉਹਨੇ ਕਿਹਾ ਸੀ ਨਹੀਂ, ਇਹਦਾ ਨੰਬਰ ਚੈੱਕ ਕਰੋ, SC number, chassis number check ਕਰੋ ਤੇ ਬਕਾਇਦਾ ਤੌਰ ਤੇ ਇੰਜਣ ਚੈੱਕ ਕਰੋ ਤੇ ਫਿਰ ਕੰਪਨੀ ਨੂੰ ਪੁੱਛੋ ਵੀ ਇਹ ਮੋਟਰਸਾਈਕਲ ਕਿਹਦੇ ਨਾਂ ਤੇ, ਜਿਹਦੇ ਨਾਂ ਤੇ ਹੈਗਾ ਉਹਦੇ ਨਾਲ ਰਾਬਤਾ ਕਾਇਮ ਕੀਤਾ ਜਾਵੇ ਤੇ ਉਹਨੂੰ ਉਹਦੀ ਜਿਹੜੀ ਵਸਤੂ ਵਾਪਸ ਕੀਤੀ ਜਾਵੇ। ਲੇਕਿਨ 90% ਨਹੀਂ, 99% ਅੱਜ ਵੀ ਜਿਹੜੇ ਉਹ ਵਹੀਕਲ ਸੜਦੇ ਆ ਤੇ ਗਲਦੇ ਰਹਿੰਦੇ ਨੇ। ਇਸੇ ਤਰ੍ਹਾਂ ਸਾਡੇ ਜੇਲ੍ਹਾਂ ਦੇ ਵਿੱਚ ਉਹਨਾਂ ਲੋਕਾਂ ਦੀ ਗੱਲ ਜਿਨ੍ਹਾਂ ਦੇ ਵਾਰਸ ਕੋਈ ਨਹੀਂ, ਗਰੀਬ ਘਰਾਂ ਤੋਂ ਵਕੀਲ ਕਰ ਨਹੀਂ ਸਕਦੇ, ਜੱਜ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਕਾਨੂੰਨ ਸਾਡਾ ਜਿਹੜਾ ਵਾ ਉਹ ਅੰਧਾ ਹੋਇਆ ਪਿਆ ਵਾ। ਇਸ ਕਰਕੇ ਇਹ ਜਿਹੜੀ ਚੀਜ਼ ਉਹਨਾਂ ਦਾ ਵਾਰਸ ਕੋਈ ਨਹੀਂ ਤੇ ਸੌਦਾ ਸਾਧਵਾ ਦੇ ਇੱਕ ਐਪਲੀਕੇਸ਼ਨ ਦਿੰਦੇ ਆ ਤੇ ਕਾਨੂੰਨ ਕਹਿ ਦਿੰਦਾ ਜੀ ਇਹਨਾਂ ਨੂੰ 90 ਦਿਨ ਦੀ ਜਿਹੜੀ ਆ ਛੁੱਟੀ ਮਿਲ ਸਕਦੀ ਹੈ, ਇੰਨੀ ਇਹਨਾਂ ਨੂੰ ਪੈਰੋਲ ਮਿਲ ਸਕਦੀ, ਇੰਨੀ ਇਹਨਾਂ ਨੂੰ ਫਰਲੋ ਮਿਲ ਸਕਦੀ। ਜੇ ਸਾਲ ਦੇ ਵਿੱਚ 100 ਦਿਨ ਤੁਹਾਨੂੰ ਫਰਲੋ ਦਿਨ ਮਿਲ ਗਈ, ਬਾਕੀ ਰਹਿ ਕਿੰਨੇ ਦਿਨ ਗਏ? ਉੱਥੇ ਵੀ ਤੁਹਾਡੀ ਐਸ਼ ਆ। ਕਾਗਜ਼ਾਂ 'ਚ ਤੁਹਾਡੇ ਤੇ ਇਹ ਲਿਖਿਆ ਜਾਂਦਾ ਵੀ ਸੌਦਾ ਸਾਧ ਅੰਦਰ ਫੁਲਵਾੜੀ ਨੂੰ ਪਾਣੀ ਪਾਉਂਦੇ ਨੇ, ਫੁੱਲਾਂ ਦੀ ਦੇਖ ਰੇਖ ਕਰਦੇ ਆ, ਦੇਖ ਰੇਖ ਨਹੀਂ ਕਰਦੀ, ਫੁੱਲਾਂ ਦੇ ਵਿੱਚ ਬਹਿ ਕੇ ਕੁਰਸੀ ਡਾਹ ਕੇ ਤੇ ਆਪਣੀ ਮੌਜਾਂ ਲੈਂਦੇ ਨੇ। ਇਸ ਕਰਕੇ ਇਹਨਾਂ ਨੂੰ ਪੈਰੋਲ ਮਿਲ ਜਾਂਦੀ ਆ। ਤੇ ਜਿਹੜੀ ਇਹਨਾਂ ਪਟੀਸ਼ਨ ਪਾਈ ਸੀ ਸਾਧਵੀ ਕੇਸ ਦੇ ਵਿੱਚ, ਉਹ ਪਟੀਸ਼ਨ ਇਹਨਾਂ ਨੇ ਵਾਪਸ ਲਈ। ਉਹਨਾਂ ਕਹਿੰਦੇ ਅਸੀਂ ਤੁਹਾਡੀ ਪਟੀਸ਼ਨ ਖਾਰਜ ਕਰਦੇ ਹਾਂ, ਲੇਕਿਨ ਤੁਹਾਨੂੰ ਨਾਲ ਇਹ ਮੌਕਾ ਦਿੰਦੇ ਵੀ ਤੁਸੀਂ ਆਪਣੀ ਪਟੀਸ਼ਨ ਦੁਬਾਰਾ ਫਿਰ ਪਾ ਸਕਦੇ ਜੀ।
ਤੇ ਭੱਟੀ ਸਾਹਿਬ, ਉਧਰ ਦੂਜੇ ਪਾਸੇ ਜਦੋਂ ਭਾਜਪਾ ਗੱਲ ਕਰਦੀ ਨਾ ਅਕਾਲੀ ਦਲ ਦੀ, ਉਹ ਕਿਸੇ ਲੀਡਰ ਦਾ ਨਾਂ ਨਹੀਂ ਲੈਂਦੇ। ਉਹ ਕਹਿੰਦੇ ਜਿਹੜਾ ਮਜ਼ਬੂਤ ਹੋਏਗਾ ਅਸੀਂ ਉਹਦੇ ਨਾਲ ਜਿਹੜਾ ਵਾ ਉਹ ਗੱਠਜੋੜ ਕਰ ਲਾਂਗੇ। ਹਾਲਾਂ ਭਾਜਪਾ ਦੇ ਜਿਹੜੇ ਸੀਨੀਅਰ ਅਧਿਕਾਰੀ ਆ, ਜਿਹੜੇ ਉਹਨਾਂ ਦੇ ਸੀਨੀਅਰ ਲੀਡਰਸ਼ਿਪ ਆ, ਮਾਫ ਕਰਨਾ, ਜਿਹੜੀ ਉਹਨਾਂ ਦੀ ਸੀਨੀਅਰ ਲੀਡਰਸ਼ਿਪ ਆ, ਉਹਨਾਂ ਇਹਨਾਂ ਨੂੰ ਟੋਕਿਆ ਵੀ ਤੁਸੀਂ ਕਿਸੇ ਕਿਸਮ ਦੀ ਕੋਈ ਗੱਲ ਅਕਾਲੀ ਦਲ ਬਾਦਲ ਬਾਰੇ, ਅਕਾਲੀ ਦਲ ਬਾਰੇ ਨਹੀਂ ਕਰਨੀ। ਪਰ ਹੁਣ ਸਰੂਪ ਚੰਦ ਸਿੰਗਲਾ ਵੀ ਕਹਿ ਰਹੇ ਆ ਬਈ ਅਕਾਲੀ ਦਲ ਤੋਂ ਬਗੈਰ ਭਾਜਪਾ ਦੀ ਸਰਕਾਰ ਨਹੀਂ ਬਣ ਸਕਦੀ ਤੇ ਗੱਠਜੋੜ ਉਹਦੇ ਨਾਲ ਹੋਵੇਗਾ ਜਿਹੜਾ ਮਜ਼ਬੂਤ ਹੋਵੇਗਾ।
ਜਿਹੜੇ ਸਰੂਪ ਚੰਦ ਸਿੰਗਲਾ ਨੇ ਜੀ, ਜੇ ਇਹਨਾਂ ਦਾ ਅਸੀਂ ਪਿਛੋਕੜ ਥੋੜਾ ਜਿਹਾ ਵੇਖੀਏ ਤੇ ਨਿਵੇਕਲਾ ਹੀ ਹੈ।
ਇਹ ਅਕਾਲੀ ਦਲ ਸ਼ਾਮਲ ਹੁੰਦੇ ਆ 2007 ਦੇ ਵਿੱਚ ਤੇ ਇਹਨਾਂ ਨੂੰ ਟਿਕਟ ਮਿਲ ਜਾਂਦੀ ਬਠਿੰਡੇ ਤੋਂ, ਲੇਕਿਨ ਉਸ ਟਾਈਮ ਦੇ ਉੱਤੇ ਅਲਾਇੰਸ ਜਿਹੜਾ ਸੀ ਇਹਨਾਂ ਦਾ ਸੌਦਾ ਸਾਧ ਨਾਲ ਹੋਇਆ ਨਹੀਂ ਸੀ ਅਕਾਲੀਆਂ ਦਾ, ਤੇ ਉਦੋਂ ਸੌਦਾ ਸਾਧ
ਮੇਰਾ ਖਿਆਲ ਪੱਟੀ ਸਾਹਿਬ ਇਹਨਾਂ ਨੇ 97 ਦੀ ਇਲੈਕਸ਼ਨ ਵੀ ਲੜੀ ਸੀ ਸ਼ਾਇਦ, ਜੇ ਮੈਂ ਗਲਤ ਨਹੀਂ।
ਨਹੀਂ ਪਤਾ ਜੀ, ਮੈਂ ਤਾਂ 2017 ਦੀ ਗੱਲ, 7 ਦੀ ਗੱਲ ਕਰਦਾ।
ਅੱਛਾ।
ਇਹਨਾਂ ਨੇ ਬਕਾਇਦਾ ਤੌਰ ਤੇ ਜਦੋਂ ਉਹ ਇਲੈਕਸ਼ਨ ਲੜੀ ਤੇ ਉਹ ਉਹਨਾਂ ਦੇ ਆਪਣੇ ਸ਼ਬਦ ਆ ਵੀ ਇਹ ਇਲੈਕਸ਼ਨ ਮੈਂ ਇਸ ਕਰਕੇ ਹਾਰਿਆ ਵੀ ਸੌਦਾ ਸਾਧ ਨੇ ਮੇਰੇ ਖਿਲਾਫ ਵੋਟਾਂ ਕਾਂਗਰਸ ਦੇ ਉਮੀਦਵਾਰ ਨੂੰ ਪਾਈਆਂ ਸੀ। 2012 ਦੇ ਵਿੱਚ ਕਿਉਂ 13 ਅਪ੍ਰੈਲ ਤੇ 13 ਮਈ 2007 ਨੂੰ ਜਿਹੜਾ ਉਹ ਪਖੰਡ ਰਚਿਆ ਜਾਂਦਾ ਵਾ ਰੂਹ ਅਫਜ਼ਾ ਪਿਆਉਣ ਦਾ ਸੌਦਾ ਸਾਧ ਵੱਲੋਂ, ਉਦੋਂ ਬਾਅਦ ਫਿਰ ਜਿਸ ਤਰੀਕੇ ਨਾਲ ਇਹਨਾਂ ਦੀ ਲੜਾਈ ਝਗੜੇ ਹੁੰਦੇ ਆ ਤੇ ਫਿਰ ਅਕਾਲੀਆਂ ਨਾਲ ਸਮਝੌਤਾ ਕਰਨਾ ਸੌਦਾ ਸਾਧ ਦੀ ਮਜਬੂਰੀ ਬਣ ਗਿਆ ਸੀ। ਇਹ ਫਿਰ ਸਮਝੌਤਾ ਕਰਦੇ ਆ ਤੇ ਸੌਦਾ ਸਾਧ ਦੇ ਚੇਲੇ 2009 ਦੇ ਵਿੱਚ ਵੀ ਇਹਨਾਂ ਦੀ ਮਦਦ ਕਰਦੇ ਆ ਤੇ 2012 ਦੀ ਵੀ ਕਰਦੇ ਤੇ 2012 ਦੇ ਵਿੱਚ ਸਰੂਪ ਚੰਦ ਸਿੰਗਲਾ ਚੋਣ ਜਿੱਤ ਜਾਂਦੇ ਆ। ਇਹ ਪਾਰਲੀਮੈਂਟ ਸੈਕਟਰੀ ਵੀ ਬਣਦੇ ਨੇ। 2017 ਚ ਵੀ ਚੋਣ ਹਾਰਦੇ ਤੇ 2022 ਚ ਵੀ ਚੋਣ ਹਾਰਦੇ। 2022 ਦੇ ਵਿੱਚ ਚੋਣ ਹਾਰਦੇ ਨੇ। ਵਿਡੰਬਨਾ ਇਹ ਸੀਗੀ ਉਸ ਟਾਈਮ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿੰਨੇ ਵੀ ਜਥੇਦਾਰ ਇਹਨਾਂ ਦੇ ਆਪਣੇ ਹੈਗੇ ਸੀ SGPC ਮੈਂਬਰ ਨੂੰ ਕਹਿ ਦਿੱਤਾ ਸੀ ਵੀ ਤੁਸੀਂ ਸਿੰਗਲੇ ਦੀ ਨਹੀਂ ਮਨਪ੍ਰੀਤ ਬਾਦਲ ਦੀ ਮਦਦ ਕਰਨੀ, ਭਾਵੇਂ ਉਹ ਕਾਂਗਰਸ ਦਾ ਉਮੀਦਵਾਰ ਕਿਉਂ ਨਹੀਂ। ਇਹਨਾਂ ਦੀ ਕਰਤੂਤਾਂ ਦੱਸਾਂਗਾ ਤੁਹਾਨੂੰ ਹੁਣ ਮੈਂ। ਤੇ ਜਦੋਂ ਸਰੂਪ ਚੰਦ ਸਿੰਗਲੇ ਨੂੰ ਪਤਾ ਲੱਗਾ, ਉਹ ਜਥੇਦਾਰ ਕਹਿੰਦੇ ਸਾਨੂੰ ਤਾਂ ਉੱਪਰੋਂ ਇਹ ਹੁਕਮ ਹੋਇਆ ਜੀ ਤੁਸੀਂ ਅੱਗੇ ਗੱਲ ਕਰ ਲਓ। ਤੇ ਇਹ ਕਹਿੰਦੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਮੈਨੂੰ ਦੱਸੋ ਅਫੀਸ਼ੀਅਲ ਉਮੀਦਵਾਰ ਕੌਣ ਆ ਅਕਾਲੀ ਦਲ ਦਾ? ਕਹਿੰਦੇ ਤੁਸੀਂ। ਕਹਿੰਦੇ ਤੁਹਾਡੇ ਜਥੇਦਾਰ ਆਹ ਗੱਲ ਕਹਿੰਦੇ ਆ। ਕਹਿੰਦੇ ਕੋਈ ਨਹੀਂ ਕਰਨਾ ਗੱਲ। ਤੇ ਇਹਨੇ ਜਥੇਦਾਰਾਂ ਨੂੰ ਬਾਦਲ ਨੇ ਕਿਹਾ ਜੀ ਆਪਣੇ ਮੁੰਡਾ ਥੋੜੀ ਰੱਖ ਲੈਣਾ ਤੇ ਬਦਲੇ ਹੁਣ। ਤੇ ਫਿਰ 16 ਮਾਰਚ 2022 ਨੂੰ ਇਹਨਾਂ ਨੇ ਅਕਾਲੀ ਦਲ ਨੂੰ ਹਮੇਸ਼ਾ ਹਮੇਸ਼ਾ ਦੀ ਅਲਵਿਦਾ ਕਹਿ ਦਿੱਤਾ ਵੀ ਜੇ ਤੁਹਾਡੀ ਇਹ ਹਾਲਤ ਆ, ਤੁਸੀਂ ਆਪਣੇ ਪਰਿਵਾਰ ਤੱਕ ਸੀਮਤ ਹੋ ਕੇ ਰਹਿ ਗਏ, ਨਾ ਤੁਹਾਨੂੰ ਅਕਾਲੀ ਦਲ ਦਾ ਵਰਕਰ ਚਾਹੀਦਾ, ਨਾ ਲੀਡਰ ਚਾਹੀਦਾ, ਨਾ ਅਕਾਲੀ ਦਲ ਚਾਹੀਦਾ। ਫਿਰ ਜੂਨ ਦੇ ਵਿੱਚ 4 ਜੂਨ 2022 ਨੂੰ ਇਹ ਬਕਾਇਦਾ ਤੌਰ ਤੇ ਭਾਜਪਾ 'ਚ ਸ਼ਾਮਲ ਹੋ ਜਾਂਦੇ ਨੇ। ਜਦੋਂ ਇਹ ਭਾਜਪਾ 'ਚ ਸ਼ਾਮਲ ਹੁੰਦੇ ਨੇ ਤੇ ਇਹਨਾਂ ਨੇ ਬਕਾਇਦਾ ਤੌਰ ਤੇ ਫਿਰ ਜਿਹੜੀ ਆ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਜਾਂਦਾ।
ਜ਼ਿਲ੍ਹਾ ਪ੍ਰਧਾਨ ਬਣਾਉਣ ਤੋਂ ਬਾਅਦ ਫਿਰ ਇਹਨਾਂ ਨਾਲ ਗੱਲਬਾਤ ਜਦੋਂ ਚੱਲਦੀ ਹੈ, ਉਹ ਕਹਿੰਦੇ ਜੀ ਵੇਖੋ ਸਾਡਾ ਜਿਹੜਾ ਸਮਝੌਤਾ ਹੋ ਸਕਦਾ ਵਾ, ਸਾਡਾ ਸਮਝੌਤਾ ਇਹਨਾਂ ਨਾਲ ਹੋ ਸਕਦਾ ਵਾ, ਲੇਕਿਨ ਸਿਰਫ ਇਸ ਗੱਲ ਦੇ ਉੱਤੇ ਵੀ ਜਿਹੜਾ ਅਕਾਲੀ ਦਲ ਵੱਡਾ ਹੋਊਗਾ ਅਸੀਂ ਉਹਦੇ ਨਾਲ ਸਮਝੌਤਾ ਕਰਾਂਗੇ। ਉਹਨਾਂ ਦਾ ਇਸ਼ਾਰਾ ਸਿੱਧਾ 5 ਮੈਂਬਰੀ ਕਮੇਟੀ ਵੱਲ ਸੀਗਾ, ਜਿਹੜੀ ਭਰਤੀ ਕਮੇਟੀ ਆ, ਕਿ ਉਹਨਾਂ ਅੱਜ ਪੰਜਾਬ ਦੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਇਕੱਠ ਕੀਤੇ ਤੇ ਇਕੱਠ ਕਰਕੇ ਆਪਣੇ ਡੈਲੀਗੇਟਾਂ ਦੀ ਚੋਣ ਸਰਬਸੰਮਤੀ ਨਾਲ ਕੀਤੀ ਹੈ। 5 ਅਗਸਤ ਨੂੰ ਇਹਨਾਂ ਦੀ ਮੁੜ ਕੇ ਫਿਰ ਚੰਡੀਗੜ੍ਹ ਕੇ ਹੋਰ ਕਿਤੇ ਮੀਟਿੰਗ ਰੱਖਣਗੇ ਸਾਰੇ ਡੈਲੀਗੇਟਸ ਦੀ, ਤੇ ਨਾਲ ਹੀ ਉਹਨਾਂ ਦਾ ਮੇਰੇ ਖਿਆਲ 11 ਅਗਸਤ ਹੈ। 11 ਅਗਸਤ ਨੂੰ ਇਹਨਾਂ ਨੇ ਆਪਣੇ ਪ੍ਰਧਾਨ ਦੀ ਚੋਣ ਕਰਨੀ, ਤੇਜਾ ਸਿੰਘ ਸਮੁੰਦਰੀ ਹਾਲ, ਪਤਾ ਨਹੀਂ ਉਹ ਹਾਲ ਦਿੰਦੇ ਕਿ ਨਹੀਂ ਦਿੰਦੇ। ਜੇ ਤੇ ਹਾਲ ਦੇਤਾ ਤੇ ਫਿਰ ਤੇ ਕਵਾਂਗੇ ਵੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਸਿੱਖਾਂ ਦੀ ਕਮੇਟੀ ਆ, ਜੇ ਹਾਲ ਨਾ ਦਿੱਤਾ ਤੇ ਫਿਰ ਕਵਾਂਗੇ ਇਹ ਬਾਦਲਾਂ ਦੀ ਅਜ਼ਾਰੇਦਾਰੀ ਹੈ, ਕਮੇਟੀ ਨਹੀਂ ਕੋਈ ਹੈਗੀ। ਚਲੋ ਇਹ ਬਣ ਜਾਂਦੇ ਨੇ, ਜ਼ਿਲ੍ਹਾ ਪ੍ਰਧਾਨ ਵੀ ਰਹੇ ਨੇ, ਫਿਰ ਬਕਾਇਦਾ ਤੌਰ ਤੇ ਅਕਾਲੀ ਦਲ ਦੇ ਵਿੱਚ ਜੂਨੀਅਰ ਮੀਤ ਪ੍ਰਧਾਨ ਵੀ ਰਹੇ ਨੇ। ਲੇਕਿਨ ਹੁਣ ਉਹਨਾਂ ਨੇ ਜਿਹੜੀ ਗੱਲ ਕਹੀ ਆ ਵੀ ਅਸੀਂ ਸਮਝੌਤਾ ਕਰਾਂਗੇ ਉਸ ਅਕਾਲੀ ਦਲ ਜਿਹੜਾ ਮਜ਼ਬੂਤ ਅਕਾਲੀ ਦਲ ਹੋਊਗਾ, ਮਤਲਬ ਉਹਨਾਂ ਨੇ ਬਾਦਲ ਦਲ ਨੂੰ ਇੱਕ ਹਿਸਾਬ ਨਾਲ ਨਕਾਰ ਦਿੱਤਾ ਹੁਣ ਹਾਲ ਦੀ ਘੜੀ। ਹੁਣ ਵੇਖਣਾ ਹੋਊਗਾ ਕਿ ਗੱਲ ਕਿੱਧਰ ਨੂੰ ਜਾਂਦੀ ਹੈ। ਰਵੀ ਇੰਦਰ ਸਿੰਘ ਦਾ ਆਪਣਾ ਅਕਾਲੀ ਦਲ 1920 ਹੈ। ਕੱਲ ਉਹਨਾਂ ਆਪਣੀ ਇੰਟਰਵਿਊ 'ਚ ਗੱਲ ਕਹਿ ਦਿੱਤੀ ਸੀ, 5 ਮੈਂਬਰੀ ਭਰਤੀ ਕਮੇਟੀ ਦੀ ਗੱਲ ਕੀਤੀ ਸੀ ਵੀ ਇਹਨਾਂ ਨੂੰ ਕਾਫੀ ਹੁੰਗਾਰਾ ਮਿਲ ਰਿਹਾ। ਤੇ ਐਂਕਰ ਨੇ ਪੁੱਛਿਆ ਜੀ ਤੁਸੀਂ 5 ਮੈਂਬਰੀ ਕਮੇਟੀ ਨਾਲ ਹੋ ਕਿਸੇ ਹੋਰ ਨਾਲ? ਕਹਿੰਦੇ ਜੀ 5 ਮੈਂਬਰੀ ਕਮੇਟੀ ਨਾਲ। ਫਿਰ ਉਹ ਸੁਧਾਰ ਕੀਤਾ,
ਉਹਨਾਂ ਕਿਹਾ ਸੀ ਮੈਂ ਅਕਾਲ ਤਖਤ ਸਾਹਿਬ ਦੇ ਨਾਲ।
ਫਿਰ ਉਹ ਸੁਧਾਰ ਕੀਤਾ ਆਪਣਾ, ਉਹ ਕਹਿੰਦੇ ਨਹੀਂ ਅਸੀਂ ਅਕਾਲ ਤਖਤ ਸਾਹਿਬ ਨਾਲ, ਅਕਾਲ ਤਖਤ ਨੇ ਕਮੇਟੀ ਬਣਾਈ ਹੈ। ਇਸ ਕਰਕੇ ਹੁਣ ਵੇਖਦੇ 11 ਤਰੀਕ ਨੂੰ ਉਹਦੇ ਵਿੱਚ ਕਿਹੜੇ ਕਿਹੜੇ ਸ਼ਾਮਲ ਹੁੰਦੇ ਆ। ਲੇਕਿਨ ਇੱਥੇ ਲੱਚਰ ਪੁੱਚਰ ਜਿਹੜੇ ਅਕਾਲੀ ਦਲ ਬਣੇ ਪਏ ਆ ਨਾ, ਉਹਨਾਂ ਵੀ ਸਾਡਾ ਬੜਾ ਭੱਠਾ ਪਾਇਆ, ਜਿਹਦਾ ਆਪਣਾ ਆਧਾਰ ਕੋਈ ਨਹੀਂ ਹੈਗਾ। ਲੜਨ ਦੀਆਂ ਗੱਲਾਂ ਕਰਦੇ ਪੰਜਾਬ ਦੇ ਮੁੱਖ ਮੰਤਰੀ ਬਣਨੇ, ਲੱਚਰ ਪੁੱਚਰ ਆਧਾਰ ਕੋਈ ਨਹੀਂ ਆਪਣਾ ਹੈਗਾ। ਤੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਵਾਰਸ ਪੰਜਾਬ ਆ, ਤੇ ਵਾਕਿਆ ਹੀ ਉਹਦੇ ਜੇਲ੍ਹ ਜਾਣ ਤੋਂ ਬਾਅਦ ਉਹਦੇ ਵਾਰਸ ਉਹਨੂੰ ਅਕਾਲੀ ਦਲ ਨੂੰ ਸੰਭਾਲ ਹੀ ਨਹੀਂ ਸਕੇ, ਉਹਨੂੰ ਵਾਰਸ ਨਹੀਂ ਮਿਲੇ ਅਜੇ ਤੱਕ ਕੋਈ ਅਕਾਲੀ ਦਲ ਨੂੰ, ਉਹ ਉਹਨੂੰ ਕਿਸੇ ਮਤਲਬ ਅੰਜਾਮ ਤੇ ਨਹੀਂ ਪਹੁੰਚਾ ਸਕੇ। ਆਹ ਜਿਹੜੀ ਇਲੈਕਸ਼ਨ ਤਰਨਤਾਰਨ ਦੀ ਹੋਣੀ, ਉਹ 'ਚ ਪਤਾ ਲੱਗ ਜੂ ਕਿ ਉਹਨਾਂ ਦਾ ਆਧਾਰ ਕਿੰਨਾ ਕੁ ਬਚਿਆ ਤੇ ਕਿੰਨਾ ਕੁ ਰਹਿ ਗਿਆ ਤੇ ਕੀ ਆ ਕੀ ਨਹੀਂ। ਲੇਕਿਨ ਇਹ ਆ ਵੀ ਸਰੂਪ ਚੰਦ ਸਿੰਗਲੇ ਨੇ ਬਿਲਕੁਲ ਸਪਸ਼ਟ ਕਰਤਾ ਸਿੱਧੇ ਰੂਪ 'ਚ ਬਾਦਲ ਦਲ ਨਾਲ ਉਹਨਾਂ ਦੀ ਪਾਰਟੀ ਕਿਸੇ ਪ੍ਰਕਾਰ ਦਾ ਸਮਝੌਤਾ ਨਹੀਂ ਕਰੇਗੀ, ਜਦੋਂ ਕਿ ਸੁਨੀਲ ਜਾਖੜ ਕਹਿੰਦਾ ਸਾਡੇ ਲਈ ਸਮਝੌਤਾ ਬਹੁਤ ਜ਼ਰੂਰੀ ਹੈ। ਜੀ।
ਤੇ ਭੱਟੀ ਸਾਹਿਬ, ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਧੜਾ ਜਿਹੜਾ ਬਾਗੀ ਹੋ ਗਿਆ, ਇਹਨਾਂ ਦੀ ਸਹਿਮਤੀ ਬਣੂਗੀ, ਇਹਨਾਂ ਦਾ ਕੋਈ ਸਮਝੌਤਾ ਹੋਊਗਾ ਜਾਂ ਆਮ ਆਦਮੀ ਪਾਰਟੀ ਦਾ ਉਹ ਹਾਲ ਹੋਊ ਜਿਹੜਾ ਕਾਂਗਰਸ ਦਾ ਲੁਧਿਆਣਾ ਪੱਛਮੀ ਚ ਹੋਇਆ ਜ਼ਿਮਨੀ ਚੋਣ?
ਜਿਹੜੀ ਆਮ ਆਦਮੀ ਦੀ ਗੱਲ ਆ, ਆਮ ਆਦਮੀ ਪਾਰਟੀ ਜਿਹੜਾ ਇਹ ਪੰਥਕ ਹਲਕਾ ਹੈ ਬਕਾਇਦਾ ਤੌਰ ਤੇ ਤਰਨਤਾਰਨ, ਇੱਥੋਂ ਹਮੇਸ਼ਾ ਹੀ ਕਾਂਗਰਸੀ ਜਾਂ ਬਕਾਇਦਾ ਤੌਰ ਤੇ ਅਕਾਲੀ ਦਲ ਦਾ ਉਮੀਦਵਾਰ ਜਿੱਤਦਾ ਰਿਹਾ। ਖੈਰ, ਆਮ ਆਦਮੀ ਪਾਰਟੀ ਚਾਹੀ ਹੋਣ। ਕੋਮਲਪ੍ਰੀਤ ਸਿੰਘ ਐਡਵੋਕੇਟ ਜਿਹੜੇ ਨੇ, ਇਹ ਸਾਬਕਾ ਮਰਹੂਮ ਜਿਹੜੇ ਸਾਡੇ MLA ਸੀ ਸਰਦਾਰ ਕਸ਼ਮੀਰ ਸਿੰਘ ਸੋਹਲ ਦੇ ਭਣੇਵੇਂ ਨੇ, ਨਾਲ ਉਹਦੇ ਪੀਏ ਰਹੇ ਨੇ। ਪਹਿਲਾਂ ਵੀ ਉਹਨਾਂ ਇੱਕ ਇਕੱਠ ਕੀਤਾ ਸੀ ਤੇ ਉਹਦੇ ਵਿੱਚ ਹੀ ਕਿਹਾ ਸੀ 50 ਸਰਪੰਚਾਂ ਦੇ ਸਰਪੰਚ ਸਾਡੇ ਨਾਲ, ਅੱਜ ਕਹਤਾ 70 ਪਿੰਡਾਂ ਦੇ ਸਰਪੰਚ ਨਾਲ। ਸਰਪੰਚ ਹੈਗੇ ਕਿ ਨਹੀਂ ਹੈਗੇ ਤੇ ਬਾਅਦ ਦੀ ਗੱਲ ਆ, ਲੇਕਿਨ ਉਹਨਾਂ ਨੇ ਇਹ ਗੱਲ ਕਹਿਤੀ ਵੀ ਅਸੀਂ ਆਹ ਲੋਕ ਇੱਥੇ ਇਕੱਠੇ ਹੋਏ ਆ, ਅਸੀਂ ਕੌਂਸਲਰ ਵੀ ਇਕੱਠੇ ਹੋਏ ਆ ਤੇ ਸਰਪੰਚ ਵੀ ਇਕੱਠੇ ਹੋਏ ਆ ਤੇ ਮੈਂਬਰ ਵੀ ਇਕੱਠੇ ਹੋਏ ਆ ਤੇ ਸਮਾਜ ਸੇਵੀ ਜਥੇਬੰਦੀ ਦੇ ਲੋਕ ਵੀ ਇਕੱਠੇ ਹੋਏ। ਸਾਡੀ ਇਹ ਮੰਗ ਆ ਵੀ ਰਵਾਇਤਾਂ ਦੇ ਮੁਤਾਬਕ ਜਿਸ ਤਰੀਕੇ ਨਾਲ ਜਦੋਂ ਕੋਈ MLA ਦੀ ਡੈਥ ਹੋ ਜਾਂਦੀ ਹੈ ਤਾਂ ਉਹਦੇ ਪਰਿਵਾਰ ਨੂੰ ਪਹਿਲ ਦਿੱਤੀ ਜਾਂਦੀ ਹੈ, ਤੇ ਇਹਨਾਂ ਦਾ ਜਿਹੜਾ ਭਣੇਵਾਂ ਵਾ, ਜਿਹੜਾ ਪੀਏ ਰਿਹਾ ਕੋਮਲਪ੍ਰੀਤ ਸਿੰਘ, ਉਹਨੇ ਕੰਮ ਬਹੁਤ ਕੀਤਾ ਪਾਰਟੀ ਵਾਸਤੇ, ਟਿਕਟ ਉਹਨੂੰ ਦਿੱਤੀ ਜਾਵੇ, ਨਾ ਕਿ ਹਰਮੀਤ ਸੰਧੂ ਨੂੰ। ਹੁਣ ਇਹ ਜਿਹੜੀ ਸੀਟ ਹੈ ਇਹ ਸਾਰਿਆਂ ਦੀ ਵਕਾਰ ਦਾ ਸਵਾਲ ਬਣੀ ਪਈ ਹੈ। ਕਾਂਗਰਸ ਪਾਰਟੀ ਦੇ ਵਿੱਚ ਜਿਹੜੇ ਜਸਬੀਰ ਸਿੰਘ ਡਿੰਪਾ ਸੀ, ਉਹਨੇ ਕਿਹਾ ਜੀ ਟਿਕਟ ਮੈਨੂੰ ਦਿਓ, ਮੈਂ ਤੁਹਾਨੂੰ ਸੀਟ ਜਿੱਤ ਕੇ ਦੂੰ। ਤੇ ਜਿਹੜਾ ਇਸ ਵੇਲੇ ਕਾਂਗਰਸ ਪਾਰਟੀ ਲੇਖਾ ਜੋਖਾ ਕਰ ਰਹੀ ਹੈ, ਕੱਲ ਮੀਟਿੰਗ 7 ਬੰਦਿਆਂ ਦੀ ਬਕਾਇਦਾ ਤੌਰ ਤੇ ਚੰਡੀਗੜ੍ਹ ਕੀਤੀ ਗਈ ਆ। ਰਾਜਾ ਵੜਿੰਗ ਵਾਂਗੂ ਉਹਨਾਂ ਕਹਿੰਦੀ ਵੀ ਇਕੱਠੇ ਹੋ ਜਾਓ ਸਾਰੇ, ਆਪਾਂ ਚੋਣਾਂ ਜਿੱਤਣੀਆਂ ਨੇ। ਇੰਜ ਲੱਗਦਾ ਵੀ ਇੱਥੋਂ
ਇਹ ਅੱਛਾ, ਇਹ ਭੱਟੀ ਸਾਹਿਬ ਗੁਸਤਾਖੀ ਮਾਫ, ਇਹ ਸੈਲੀਬ੍ਰਿਟੀ ਦੀ ਗੱਲ ਵੀ ਫਿਰ ਉੱਥੋਂ ਹੀ ਤੁਰੀ ਆ ਵੀ ਸੈਲੀਬ੍ਰਿਟੀ ਉਮੀਦਵਾਰ ਲਿਆਓ।
ਹਾਂ, ਬਿਲਕੁਲ ਸੈਲੀਬ੍ਰਿਟੀ ਦੀ ਗੱਲ ਚੱਲੀ ਉੱਥੋਂ ਵੀ ਜੇ ਚੋਣ ਤੁਸੀਂ ਇਹ ਜਿੱਤਣੀ ਚਾਹੁੰਦੇ ਹੋ, ਇੱਥੇ ਕੋਈ ਸੈਲੀਬ੍ਰਿਟੀ ਦਿੱਤਾ ਜਾਵੇ, ਤੇ ਸੈਲੀਬ੍ਰਿਟੀ ਇਹਨਾਂ ਕੋਲ ਕੀ ਹੈਗਾ ਵਾ? ਨਵਜੋਤ ਸਿੰਘ ਸਿੱਧੂ। ਨਵਜੋਤ ਸਿੰਘ ਸਿੱਧੂ ਨੂੰ ਇੱਥੋਂ ਆਪ ਮੁਹਾਰੇ ਵੋਟ ਪੈ ਸਕਦੀ ਵੀ ਨੌਜਵਾਨ ਤੇ ਠਾਹ ਠਾਹ ਕਰਕੇ ਮੋਹਰਾਂ ਲਾ ਦੇਣਗੇ, ਬਾਕੀ ਦਾ ਮੈਨੂੰ ਪਤਾ। ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਇੱਥੇ ਉਮੀਦਵਾਰ ਬਣਾਉਣ ਲਈ ਕਾਂਗਰਸ ਜਿਹੜੀ ਆ ਉਹ ਸੋਚ ਰਹੀ ਹੈ, ਤੇ ਜੇ ਉਹਨੂੰ ਟਿਕਟ ਦੇ ਦਿੱਤੀ ਤੇ ਫਿਰ ਹਰਮੀਤ ਲਈ ਵੀ ਔਖਾ ਹੋ ਜੂ ਤੇ ਬਾਕੀ ਲਈ ਵੀ ਔਖਾ ਹੋ ਜੂ। ਵਾਰਸ ਪੰਜਾਬ ਤੇ ਜਿਹੜੀ ਵਾਰਸ ਪੰਜਾਬ ਜਥੇਬੰਦੀ ਦਾ ਤੇ ਅਕਾਲੀ ਦਲ ਦਾ ਆਪਸ ਵਿੱਚ ਟੱਕਰ ਹੋ ਜਾਏਗੀ, ਇੱਥੇ ਜਿਹੜੀ ਹਰਮੀਤ ਦੀ ਤੇ ਕਾਂਗਰਸ ਦੀ ਆਪਸ ਵਿੱਚ ਟੱਕਰ ਹੋ ਜਾਏਗੀ। ਹੁਣ ਵੇਖੋ ਜੇ ਕਿਤੇ ਉਹਨੂੰ ਟਿਕਟ ਦੇ ਦਿੱਤੀ ਤੇ ਫਿਰ ਜਿਹੜਾ ਮੁਕਾਬਲਾ ਬੜਾ ਇੰਟਰਸਟਿੰਗ ਫੰਟਾਸਟਿਕ ਬਣ ਜਾਊਗਾ। ਉਮੀਦ ਆ ਵੀ ਇਹਦੇ ਤੇ ਚਰਚਾ ਸ਼ੁਰੂ ਹੋ ਗਈ ਆ। ਅੱਗੇ ਵੇਖਣਾ ਵੀ ਇਹ ਜਿਹੜੀ ਆਫਰ ਆ ਉਹ ਸਿੱਧੂ ਸਾਹਿਬ ਕਬੂਲ ਕਰਦੇ ਕਿ ਨਹੀਂ ਕਰਦੇ।
ਪਿੱਛੇ ਜੇ ਉਹਨਾਂ ਕਹਿ ਦਿੱਤਾ ਸੀ ਮੇਰੇ ਕੋਲ ਪੈਸਾ ਕੋਈ ਨਹੀਂ ਰਿਹਾ ਤੇ ਇਸ ਕਰਕੇ ਲਾਫਟਰ ਚੈਨਲ ਮੈਨੂੰ ਫਿਰ ਜੁਆਇਨ ਕਰਨਾ ਪੈ ਰਿਹਾ ਵਾ। ਲਾਫਟਰ ਚੈਨਲ ਤੋਂ ਉਹਨੂੰ ਕਿੰਨੀਆਂ ਛੁੱਟੀਆਂ ਮਿਲਦੀਆਂ ਕਿ ਨਹੀਂ ਮਿਲਦੀਆਂ। ਪਹਿਲਾਂ ਵੀ ਜਦੋਂ ਉਹ ਮੰਤਰੀ ਬਣੇ ਸੀ ਉਦੋਂ ਉਹਨਾਂ ਕਹਿ ਦਿੱਤਾ ਸੀ ਪ੍ਰੋਟੋਕੋਲ ਮੁਤਾਬਕ ਤੁਸੀਂ ਲਾਫਟਰ ਚੈਨਲ ਤੇ ਨਹੀਂ ਜਾ ਸਕਦੇ। ਤੁਸੀਂ ਖਬਰਾਂ ਆਈਆਂ ਸੀ, ਕੱਢ ਤਾਂ ਉਹਨਾਂ ਕੱਢਿਆ ਕੁੱਢਿਆ ਕਿਸੇ ਨਹੀਂ ਸੀਗਾ, ਲੇਕਿਨ ਸਿਰਫ ਉਹਨਾਂ ਨੂੰ ਇਹ ਕਹਿ ਦਿੱਤਾ ਸੀ ਵੀ ਤੁਸੀਂ ਦੋ ਕੰਮ ਨਹੀਂ ਕਰ ਸਕਦੇ, MLA ਹੋ ਕੇ ਤੁਸੀਂ ਕਰ ਸਕਦੇ, ਮੰਤਰੀ ਬਣ ਕੇ ਨਹੀਂ ਕਰ ਸਕਦੇ ਤੁਸੀਂ। ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਤਰਨਤਾਰਨ ਤੋਂ ਕਾਂਗਰਸ ਆਪਣਾ ਉਮੀਦਵਾਰ ਬਣਾਉਣ ਬਾਰੇ ਸੋਚ ਰਹੀ ਹੈ। ਜੇ ਬਣਾ ਦਿੱਤਾ ਤੇ ਫਿਰ ਬਾਕੀਆਂ ਦੀਆਂ ਗੋਠੜੀਆਂ ਲੱਗਣੀਆਂ ਲਗਭਗ ਸੰਭਵ ਨੇ ਜੀ।
ਤੇ ਭੱਟੀ ਸਾਹਿਬ, ਆਪਾਂ ਗੱਲ ਕਰੀਏ 111 ਸਾਲ ਹੋ ਗਏ ਕਾਮਾਗਾਟਾ ਮਾਰੂ ਘਟਨਾ ਨੂੰ, ਉਹਦੇ ਉੱਤੇ ਸ਼੍ਰੋਮਣੀ ਕਮੇਟੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਆ ਉਹ ਵੀ ਇੱਕ ਸਮਾਗਮ ਕਰਨਾ ਚਾਹੁੰਦੇ ਆ, ਤੇ ਆਪਾਂ ਚਾਹੁੰਦੇ ਆ ਵੀ 10 ਮਿੰਟ ਆਪਾਂ ਇਸ ਵਿਸ਼ੇ ਦੇ ਉੱਤੇ ਵੀ ਗੱਲਬਾਤ ਕਰੀਏ।
ਆਜ਼ਾਦੀ ਦੀ ਲੜਾਈ ਕੋਈ ਸੌਖੀ ਨਹੀਂ। ਬਾਬਾ ਗੁਰਦਿੱਤ ਸਿੰਘ ਦੰਦੇਰ ਸਾਹਿਬ ਵਾਲੇ ਵਿਦੇਸ਼ਾਂ 'ਚ ਜਾਂਦੇ ਨੇ, ਪੈਸੇ ਵੀ ਚੰਗੇ ਕਮਾਉਂਦੇ ਨੇ। ਅਸੀਂ ਉਹਨਾਂ ਦੀ ਵੀ ਗੱਲ ਕਰਾਂਗੇ ਤੇ ਇੱਕ ਸੰਤ ਦੀ ਹੋਰ ਗੱਲ ਕਰਾਂਗੇ, ਬਾਬਾ ਬੁੱਧ ਸਿੰਘ ਦੀ, ਇਹਨਾਂ ਦੇ ਨਾਲ ਕਰਾਂਗੇ ਬਾਅਦ 'ਚ। ਜਦੋਂ ਇਹ ਜਾਂਦੇ ਤੇ ਆਜ਼ਾਦੀ ਦੀ ਲੜਾਈ ਸਿਖਰ ਤੇ ਹੁੰਦੀ ਆ, ਇਹ ਆਪਣੇ ਸਾਥੀ ਨਾਲ ਸਲਾਹ ਜਨਤਕ ਕਰਦੇ ਆ ਤੇ ਕਾਮਾਗਾਟਾ ਮਾਰੂ ਇੱਕ ਜਾਪਾਨੀ ਕੰਪਨੀ ਆ ਜਹਾਜ਼ਾਂ ਦੀ, ਉਹਨਾਂ ਕੋਲੋਂ ਜਹਾਜ਼ ਇੱਕ ਕਿਰਾਏ ਤੇ ਲੈਂਦੇ ਤੇ ਕਿਰਾਏ ਤੇ ਲੈ ਕੇ ਇਹ ਕੈਨੇਡਾ ਦੇ ਟਾਪੂ ਤੇ ਜਾਂਦੇ ਤੇ ਉੱਥੇ ਕਹਿੰਦੇ ਜੀ ਸਾਨੂੰ ਉਤਰਨ ਦੀ ਇਜਾਜ਼ਤ ਦਿੱਤੀ ਜਾਵੇ, ਅਸੀਂ ਸੰਘਰਸ਼ ਕਰਨਾ ਵੀ ਇੱਥੇ ਕਾਲਿਆਂ ਤੇ ਗੋਰਿਆਂ ਦਾ ਵਿਤਕਰਾ ਕੀਤਾ ਜਾਵੇ। ਉਹ ਜਿਹੜੇ ਉੱਥੋਂ ਦੇ ਸਿਟੀਜ਼ਨ ਹੁੰਦੇ ਉਹਨਾਂ ਨੂੰ ਦੇ ਦਿੰਦੇ ਆਗਿਆ, ਲੇਕਿਨ ਬਾਕੀ ਨੂੰ ਆਗਿਆ ਨਹੀਂ ਦਿੰਦੇ ਤੇ ਬਾਕੀ ਨੂੰ ਕਹਿੰਦੇ ਤੁਸੀਂ ਆਪਣਾ ਜਹਾਜ਼ ਜਿੱਥੇ ਮਰਜ਼ੀ ਲੈ ਕੇ ਜਾਓ, ਅਸੀਂ ਤੁਹਾਨੂੰ ਕਿਸੇ ਪ੍ਰਕਾਰ ਦੀ ਜਿਹੜੀ ਆ ਉਹ ਇੱਥੇ ਵੜਨ ਨਹੀਂ ਦੇਵਾਂਗੇ। ਉਹਨਾਂ ਦਾ ਕੰਮ ਸੀ ਵੀ ਉੱਥੇ ਰਹਿ ਕੇ, ਕੈਨੇਡਾ 'ਚ ਰਹਿ ਕੇ ਤੇ ਨਵੀਂ ਇੱਕ ਸਫਬੰਦੀ ਕੀਤੀ ਜਾਵੇ ਤੋਂ ਇਨਕਲਾਬੀ ਪੈਦਾ ਕੀਤੇ ਜਾਣ ਤੇ ਇੰਡੀਆ ਦੇ ਵਿੱਚ ਜਿਹੜੀ ਆ ਇਹਦੀ ਆਜ਼ਾਦੀ ਦੀ ਮੁਹਿੰਮ ਨੂੰ ਤੇਜ਼ੀ ਲਿਆਂਦੀ ਜਾਵੇ। ਲੇਕਿਨ ਉਹ ਕਾਮਾਗਾਟਾ ਮਾਰੂ ਜਹਾਜ਼ ਦਾ ਨਾਂ ਰੱਖਿਆ ਜਾਂਦਾ ਗੁਰੂ ਨਾਨਕ ਜਹਾਜ਼। ਕਾਮਾਗਾਟਾ ਮਾਰੂ ਜਿਹੜਾ ਜਹਾਜ਼ ਸੀਗਾ, ਜਿਹੜਾ ਗੁਰੂ ਨਾਨਕ ਜਹਾਜ਼ ਸੀਗਾ, ਫਿਰ ਇਹ ਕੈਨੇਡਾ ਦੀ ਧਰਤੀ ਤੋਂ ਚੱਲਦਾ ਤੇ ਇੰਡੀਆ ਵਾਲੇ ਪਾਸੇ ਆ ਜਾਂਦਾ ਵਾ। ਜਦੋਂ ਕਲਕੱਤਾ ਦੇ ਬੱਜ-ਬੱਜ ਘਾਟ ਤੇ ਆਉਂਦਾ ਤੇ ਅਗਲੇ ਪਾਸੇ ਅੰਗਰੇਜ਼ਾਂ ਨੂੰ ਲੱਗਦਾ ਪਤਾ ਤੇ ਉੱਥੇ ਆਪਣੀ ਉਹ ਫੋਰਸ ਲਾ ਦਿੰਦੇ ਆ ਤੇ ਅੰਧਾ ਧੁੰਦ ਗੋਲੀਆਂ ਚੱਲਦੀਆਂ ਨੇ। ਇਹਦੇ ਵਿੱਚ ਟੋਟਲ 377 ਵਿਅਕਤੀ ਹੁੰਦੇ, ਜਿਨ੍ਹਾਂ ਦੇ ਵਿੱਚੋਂ 341 ਸਿੱਖ ਹੁੰਦੇ ਆ। ਇਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜੀ ਵੀ ਰੱਖੀ ਹੁੰਦੀ ਹੈ, ਇਹਦੇ ਵਿੱਚ ਬਕਾਇਦਾ ਤੌਰ ਤੇ ਖਾਲਸਾ ਝੰਡਾ ਵੀ ਝੂਲਦਾ ਹੁੰਦਾ ਤੇ ਬਾਕੀ ਜਿਹੜੇ ਸੀ ਹਿੰਦੂ ਤੇ ਮੁਸਲਮਾਨ ਸੀ। ਜਦੋਂ ਗੋਲੀ ਚੱਲਦੀ ਤੇ 19 ਵਿਅਕਤੀ ਇਹ 'ਚ ਮਾਰੇ ਜਾਂਦੇ।
ਬਾਕੀ ਆਪੋ ਆਪਣਾ ਬਚਾਅ ਕਰਕੇ ਕੋਈ ਕਿਸੇ ਪਾਸੇ ਕੋਈ ਕਿਸੇ ਪਾਸੇ ਨਿਕਲ ਜਾਂਦਾ ਵਾ। ਤੇ ਬਾਬਾ ਗੁਰਦਿੱਤ ਸਿੰਘ ਹੋਰੀ ਫਿਰ ਇੱਥੇ ਆ ਕੇ ਆਪਣੀ ਮੁਹਿੰਮ ਜੰਗੀ ਪੱਧਰ ਤੇ ਸ਼ੁਰੂ ਕਰ ਦਿੱਤੀ। ਇਹ ਘਟਨਾ 1914 ਦੀ ਹੈ। ਹੁਣ ਇਹ ਜਹਾਜ਼ ਦਾ ਨਾਮ ਆ ਕਾਮਾਗਾਟਾ ਮਾਰੂ ਨਹੀਂ, ਗੁਰੂ ਨਾਨਕ ਜਹਾਜ਼। ਕਾਮਾਗਾਟਾ ਮਾਰੂ ਕੰਪਨੀ ਸੀ ਜਾਪਾਨ ਦੀ, ਜਿਹਦੇ ਕੋਈ ਕਿਰਾਏ ਤੇ ਲਿਆ ਗਿਆ ਸੀਗਾ। ਕੁਛ ਲੋਕ ਕਹਿੰਦੇ ਖਰੀਦ ਲਿਆ ਸੀ, ਖਰੀਦਿਆ ਹੋਏਗਾ, ਉਦਾਂ ਕਿਰਾਏ ਤੇ ਇੰਨਾ ਕੌਣ ਚੱਲਦਾ ਕਿ ਨਹੀਂ ਚੱਲਦਾ ਹੈਗਾ। ਚਲੋ ਖੈਰ, ਇਹਦੇ ਵਿੱਚ ਇਹਨਾਂ ਨੇ ਕੀ ਕੀਤਾ ਵੀ ਅੱਜ 23 ਤਰੀਕ ਆ ਤੇ ਅੱਜ ਦੇ ਦਿਨ ਇਹ ਬਜ ਬਜ ਘਾਟ ਤੇ ਇੱਥੇ ਆਇਆ ਸੀ। ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਅੰਗਰੇਜ਼ ਸਰਕਾਰ ਨੇ, ਕੈਨੇਡਾ ਸਰਕਾਰ ਨੇ ਕਿਹਾ ਸੀ ਵੀ ਸਾਡੀ ਗਲਤੀ ਆ ਤੇ 100 ਸਾਲ ਬਾਅਦ ਉਹਨਾਂ ਮਾਫੀ ਮੰਗੀ ਸੀਗੀ।
ਬਿਲਕੁਲ।
ਲੇਕਿਨ ਉਹ ਮਾਫੀ ਜਿਹੜੀ ਕੁਝ ਲੋਕਾਂ ਨੇ ਪ੍ਰਵਾਨ ਨਹੀਂ ਸੀ ਕੀਤੀ ਵੀ ਸਾਨੂੰ ਇੱਥੇ ਬਾਹਰ ਮਾਫੀ ਨਹੀਂ ਚਾਹੀਦੀ, ਸਾਨੂੰ ਪਾਰਲੀਮੈਂਟ ਚਾਹੀਦੀ ਹੈ। ਤੇ ਉਹਦੇ ਵਾਸਤੇ ਸਾਹਿਬ ਸਿੰਘ ਕੰਬੋਜ, ਉਹਨਾਂ ਨੇ ਕਾਫੀ ਕੰਮ ਕੀਤਾ ਇਹਦੇ। ਉਹਨਾਂ ਨੇ ਮੇਰੇ ਕੋਲ ਵੀ ਇੱਥੇ ਆਏ ਸੀ, ਅਸੀਂ ਜਥੇਦਾਰ ਅਕਾਲ ਤਖਤ ਗਏ ਸੀ, ਅਕਾਲ ਤਖਤ ਤੋਂ ਫਿਰ ਲਿਖਵਾ ਕੇ ਦਿੱਤਾ ਇਹਨਾਂ ਨੂੰ ਤੇ ਉਹਦੇ ਵੀ ਕੰਮ ਕਾਫੀ ਕੀਤਾ, ਉੱਥੋਂ ਦੀ ਸਰਕਾਰ ਤੇ ਬੜਾ ਅਸਰ ਹੋਇਆ। ਫਿਰ ਉਹਨਾਂ ਦੀ ਸਰਕਾਰ ਨੇ ਇਹਨਾਂ ਦੇ ਕਹਿਣ ਦੇ ਉੱਤੇ ਬਕਾਇਦਾ ਪਾਰਲੀਮੈਂਟ 'ਚ ਮਾਫੀ ਮੰਗੀ ਸੀ। ਉੱਥੋਂ ਦੀਆਂ ਸਿੱਖ ਸੰਸਥਾਵਾਂ, ਉੱਥੋਂ ਦੀਆਂ ਕੌਂਸਲਾਂ, ਉੱਥੋਂ ਦੀਆਂ ਮਿਊਨਿਸਪੈਲਿਟੀਆਂ ਨੇ ਜਿਹੜੇ ਨਾਂ ਸੀ ਨਾ, ਜਿਹੜੇ ਇਹਨਾਂ ਕਾਮਾਗਾਟਾ ਮਾਰੂ ਜਹਾਜ਼ ਦੇ ਨਾਂ ਤੇ ਰੱਖੇ ਸੀ, ਉਹਨਾਂ ਨੇ ਹੁਣ ਗੁਰੂ ਨਾਨਕ ਯਾਦਗਾਰੀ ਜਹਾਜ਼ ਦੇ ਨਾਂ ਤੇ ਨਾਂ ਰੱਖ ਦਿੱਤੇ, ਸਾਰੇ ਨਾਂ ਚੇਂਜ ਕਰ ਦਿੱਤੇ ਗਏ। ਜਥੇਦਾਰ ਅਕਾਲ ਤਖਤ ਕੀ ਕਹਿੰਦੇ ਵੀ ਸਾਡੇ ਜੇ ਉੱਥੇ ਇਹ ਨਾਂ ਰੱਖੇ ਗਏ ਨੇ ਤੇ ਸਾਡੇ ਵੀ ਇੱਥੇ ਇਹ ਆਜ਼ਾਦੀ ਦਿਵਸ ਵਜੋਂ ਮਨਾਇਆ ਜਾਣਾ ਚਾਹੀਦਾ 23 ਤਰੀਕ। ਉਹਨਾਂ ਕਾਮਾਗਾਟਾ ਜਹਾਜ਼ ਦੇ ਜਿਹੜੇ ਲੋਕ ਵਿਦੇਸ਼ਾਂ ਦੇ ਵੈਲ ਸੈਟਲ ਸੀਗੇ, ਉਹ ਆਪਣੇ ਸੁੱਖ ਤਿਆਗ ਕੇ ਤੇ ਇੱਥੇ ਆ ਕੇ ਲੜਾਈ 'ਚ ਕੁੱਦੇ। ਉਹਨਾਂ ਦੀ ਯਾਦ 'ਚ ਸਾਨੂੰ 23 ਤਰੀਕ ਨੂੰ ਸਮਾਗਮ ਕਰਨੇ ਚਾਹੀਦੇ ਆ। ਉਹਨਾਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਹਦਾਇਤ ਕੀਤੀ, ਮੈਂ ਇਸ ਕਰਕੇ ਅਪੀਲ ਨਹੀਂ ਕੀਤਾ ਜਾਂ ਬੇਨਤੀ ਨਹੀਂ ਕੀਤਾ ਵੀ ਹਦਾਇਤ ਕੀਤੀ ਜਾਂਦੀ ਹੈ ਵੀ ਤੁਸੀਂ ਵੀ ਇਹਨੂੰ ਆਜ਼ਾਦੀ ਦਾ ਦੂਸਰਾ ਨਾਂ ਦਿਓ, ਵੀ ਇਸ ਦਿਨ ਤੁਸੀਂ ਸਮਾਗਮ ਕਰੋ ਤੇ ਸੈਮੀਨਾਰ ਕਰੋ, ਸਾਡੇ ਨੌਜਵਾਨ ਨੂੰ ਪਤਾ ਲੱਗੇ। ਅਗਲੀ ਗੱਲ, ਉਹ ਕਹਿੰਦੇ ਸਾਡੀਆਂ ਜਿਹੜੀਆਂ ਕਿਤਾਬਾਂ ਨੇ ਉਹਨਾਂ ਦੇ ਵਿੱਚ ਅੱਜ ਇਹ ਕਾਮਾਗਾਟਾ ਮਾਰੂ ਜਹਾਜ਼ ਲਿਖਿਆ, ਉਹ ਕੱਟ ਕੇ ਤੇ ਬਕਾਇਦਾ ਤੌਰ ਤੇ ਇਹਨੂੰ ਗੁਰੂ ਨਾਨਕ ਜਹਾਜ਼ ਲਿਖਿਆ ਜਾਵੇ। ਇਹਦੇ ਵਿੱਚ ਮੇਰਾ ਖਿਆਲ ਵੀ ਕੈਨੇਡਾ ਦੀ ਸਰਕਾਰ ਨੇ ਫਿਰ ਪ੍ਰਵਾਨਗੀ ਦੇ ਦਿੱਤੀ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਗੁਰੂ ਨਾਨਕ ਜਹਾਜ਼ ਲਿਖ ਦਿਓ ਕਾਮਾਗਾਟਾ ਮਾਰੂ ਦੀ ਜਗ੍ਹਾ ਦੇ। ਤੇ ਕਾਮਾਗਾਟੂ ਕਰਨ ਦੀ ਕੰਪਨੀ ਸੀ ਉਹ, ਬਾਕੀ ਨਾਂ ਤੋਂ ਨਵਾਂ ਦਿੱਤਾ ਹੀ ਦਿੱਤਾ ਉਹਨਾਂ ਨੇ। ਇਹ ਜਿਹੜਾ ਜਹਾਜ਼ ਸੀਗਾ 23 ਜੁਲਾਈ ਨੂੰ ਉੱਥੋਂ ਜੋ ਚੱਲਦਾ ਵਾ ਤੇ ਸਤੰਬਰ ਦੇ ਵਿੱਚ, ਸਤੰਬਰ 1914 ਨੂੰ ਬਜਬਜ ਘਾਟ ਤੇ ਪੁੱਜਦਾ।
ਇੱਥੇ ਫਿਰ ਜਿਹੜਾ ਜੋ ਕੁਝ ਦਾ ਆਪਾਂ ਗੱਲ ਕਰ ਹੀ ਚੁੱਕੇ ਹਾਂ ਵੀ ਕਿੰਨੇ ਬੰਦੇ ਸ਼ਹੀਦ ਹੋਏ ਤੇ ਕੀ ਕੁਛ ਹੋਇਆ, ਕੀ ਕੁਛ ਨਹੀਂ ਹੋਇਆ। ਇਸ ਕਰਕੇ ਇਹਨੂੰ ਯਾਦਗਾਰੀ ਜਹਾਜ਼ ਐਲਾਨਣ ਦੀ ਜਿਹੜੀ ਆ ਉਹ ਜਥੇਦਾਰ ਅਕਾਲ ਤਖਤ ਨੇ ਕਿਹਾ ਵੀ ਯਾਦਗਾਰੀ ਜਹਾਜ਼ ਨੂੰ ਐਲਾਨਿਆ ਜਾਵੇ ਤੇ ਸਾਡੇ ਜਿਹੜੀਆਂ ਇਤਿਹਾਸ ਆ ਉਹਨਾਂ ਕਿਤਾਬਾਂ ਦੇ ਵਿੱਚੋਂ ਕਾਮਾ ਗਾਟਾ ਕੱਟ ਕੱਟ ਕੇ ਤੇ ਉੱਥੇ ਗੁਰੂ ਨਾਨਕ ਜਹਾਜ਼ ਦਾ ਨਾਮ ਦਰਜ ਕੀਤਾ ਜਾਵੇ। ਜੀ
ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।